ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ ਤੁਹਾਡਾ ਆਪਣਾ dhillonyoutuber। ਬਾਕੀ ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਚੈਨਲ ਤੇ। ਤੇ ਬਾਕੀ ਮਿੱਤਰੋ, ਆਪਾਂ ਲੈ ਕੇ ਆਏ ਤੁਹਾਡੀ ਸਪੈਸ਼ਲ ਵੀਡੀਓ ਟਰੈਕਟਰਾਂ ਦੀ, ਬਹੁਤ ਹੀ ਘੱਟ ਰੇਟਾਂ ਤੇ। ਮਾਲਕ ਵੀਰਾਂ ਦੇ ਫੋਨ ਨੰਬਰ ਵੀ ਦੱਸਾਂਗੇ ਤੇ ਕਰਦੇ ਆਪਾਂ ਵੀਡੀਓ ਸ਼ੁਰੂ। ਦੱਬ ਕੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਟਰੈਕਟਰ ਦੀ ਕੰਪਨੀ ਕਿਹੜੀ।
ਸਭ ਤੋਂ ਪਹਿਲਾਂ ਟਰੈਕਟਰ ਹੈ ਵੀਰੇ ਮੈਸੀ 245, 2001 ਮਾਡਲ ਆ, ਪੰਜਾਬ ਨੰਬਰ ਟਰੈਕਟਰ ਆ ਵੀਰੇ, 48 ਹਾਰਸ ਪਾਵਰ ਚ ਆ, 50 ਪੈਸੇ ਵੀਰੇ ਟਾਇਰ ਆ ਇਹਦੇ ਟਰੈਕਟਰ ਦੇ। 2,10,000 ਰੁਪਏ ਦੀ ਕੀਮਤ ਰੱਖੀ ਗਈ ਆ। ਚਿੱਪ ਵਾਲੀ ਵੀਰੇ ਕਾਪੀ ਇਹਦੀ, ਆਨਲਾਈਨ ਚੜਿਆ ਹੋਇਆ ਟਰੈਕਟਰ। 75893 14258 ਪੰਜਾਬ ਨੰਬਰ ਟਰੈਕਟਰ ਵੀਰੇ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਪੂਰਾ ਸਾਫ਼ ਕਲਰ 'ਚ ਟਰੈਕਟਰ ਪਿਆ ਹੈਗਾ, ਮੈਸੀ 245 DI। ਅੱਗੇ ਆ ਗਿਆ ਵੀਰੇ ਸਵਰਾਜ 735 FE, 2002 model ਆ। ਟਾਇਰ ਵੀਰੇ ਇਹਦੇ ਹੈਗੇ 95 ਪੈਸੇ, ਗੁੱਡੀਅਰ ਕੰਪਨੀ ਦੇ ਟਾਇਰ ਆ ਇਹਦੇ ਤੇ 2002 ਮਾਡਲ ਆ, ਪੰਜਾਬ ਨੰਬਰ ਟਰੈਕਟਰ ਆ। 2,28,000 ਰੁਪਏ ਦੀ ਕੀਮਤ ਰੱਖੀ ਗਈ ਆ। ਬਾਹਰ ਪੰਪ ਵਾਲਾ ਵੀਰੇ ਟਰੈਕਟਰ ਆ ਇਹ। ਬਾਕੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਗੁੱਡੀਅਰ ਕੰਪਨੀ ਦੇ ਟਾਇਰ ਚੜੇ ਹੋਏ ਹੈਗੇ। 88375 37857 ਮਾਲਕ ਵੀਰ ਦਾ ਫੋਨ ਨੰਬਰ ਆ। ਬਾਕੀ ਵੀਰੇ ਟਰੈਕਟਰ ਦੀ ਕੰਡੀਸ਼ਨ ਵਧੀਆ ਸਾਫ਼ ਆ, ਦੇਖ ਸਕਦੇ ਹੋ ਤੁਸੀਂ ਵੀਡੀਓ ਵਿੱਚ। ਪੂਰਾ ਰੰਗ ਬੰਨ ਪਿਆ ਟਰੈਕਟਰ ਦਾ, ਪੂਰਾ ਚੰਗੀ ਕੁਆਲਿਟੀ ਦਾ, ਇੱਕ ਤਰ੍ਹਾਂ ਦਾ ਆਪਾਂ ਰੇਹ ਨਾਲ ਹੀ ਕਹਿ ਸਕਦੇ ਹਾਂ। ਟਰੈਕਟਰ ਬਹੁਤ ਹੀ ਘੱਟ ਚੱਲਿਆ ਹੋਇਆ ਹੈਗਾ, ਬਾਹਰ ਪੰਪ ਆ ਟਰੈਕਟਰ ਦੇ। ਅੱਗੇ ਅੱਗੇ ਵੀਰੇ 855, 2008 ਮਾਡਲ ਆ, ਪੰਜਾਬ ਨੰਬਰ ਟਰੈਕਟਰ ਵੀਰੇ। ਬਾਕੀ ਟਰੈਕਟਰ ਕੰਡੀਸ਼ਨ ਦੇਖ ਸਕਦੇ ਹੋ ਵੀਡੀਓ ਵਿੱਚ। ਕਿਰਲੋਸਕਰ ਦੇ ਇੰਜਨ 'ਚ ਆ, ਤੇਲ ਬ੍ਰੇਕਾਂ, 65 ਪੈਸੇ ਵੀਰੇ ਦੇ ਟਾਇਰ ਆ। 3,45,000 ਰੁਪਏ ਦੀ ਕੀਮਤ ਰੱਖੀ ਗਈ ਆ। 88375 37857 ਮਾਲਕ ਵੀਰ ਦਾ ਫੋਨ ਨੰਬਰ ਆ। ਬਾਕੀ ਟਰੈਕਟਰ ਵੀਰੇ ਪੂਰਾ ਸਾਫ਼ ਕੰਡੀਸ਼ਨ 'ਚ ਪਿਆ ਗਾ। ਬਾਕੀ ਦੇਖ ਸਕਦੇ ਹੋ ਵੀਡੀਓ ਵਿੱਚ, ਚੰਗੇ ਟਾਇਰ ਆ ਤੇ ਗੁੱਡੀਅਰ ਕੰਪਨੀ ਦੇ, ਵਧੀਆ ਕੁਆਲਿਟੀ ਦਾ ਟਰੈਕਟਰ ਆ। ਅੱਗੇ ਅੱਗੇ ਵੀਰੇ ਸੋਨਾਲੀਕਾ 35 ਵਾਲਾ, 2008 ਮਾਡਲ ਆ, 60 ਪੈਸੇ ਟਾਇਰ ਆ, 2,20,000 ਰੁਪਏ ਦੀ ਕੀਮਤ ਰੱਖੀ ਗਈ ਵੀਰੇ। ਬਾਕੀ ਵਧੀਆ ਕੁਆਲਿਟੀ ਦਾ ਟਰੈਕਟਰ ਪਿਆ, ਦੇਖ ਸਕਦੇ ਹੋ। 98778 28543। ਅੱਗੇ ਵੀਰੇ 575 DI Mahindra, 1,40,000 ਰੁਪਏ ਕੀਮਤ ਰੱਖੀ ਗਈ ਹੈ ਜੀ। ਵਧੀਆ ਸਾਫ਼ ਕੁਆਲਿਟੀ 'ਚ ਟਰੈਕਟਰ ਪਿਆ ਵੀ। 98777 40498 ਮਾਲਕ ਵੀਰ ਦਾ ਫੋਨ ਨੰਬਰ ਆ। ਬਾਕੀ ਦੇਖ ਸਕਦੇ ਹੋ ਮਹਿੰਦਰਾ 575, ਵਧੀਆ ਕੁਆਲਿਟੀ ਦਾ ਟਰੈਕਟਰ ਪਿਆ ਵੀਰੇ, ਪੰਜਾਬ ਨੰਬਰ ਟਰੈਕਟਰ ਆ ਇਹ, PB 13। ਅੱਗੇ ਵੀਰੇ ਸਵਰਾਜ 855, 13 ਮਾਡਲ ਆ, 4 ਸਟਾਰ ਚ ਆ, ਡਬਲ ਡਿਸਟ੍ਰੀਬਿਊਟਰ ਆ ਵੀਰੇ, 90 ਪੈਸੇ ਟਾਇਰ ਆ ਇਸ ਟਰੈਕਟਰ ਦੇ। 4,45,000 ਰੁਪਏ ਕੀਮਤ ਰੱਖੀ ਗਈ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ ਵੀਰੇ, ਕਰ ਲਓ ਨੋਟ। ਤੇ ਵਧੀਆ ਗੁੱਡੀਅਰ ਕੰਪਨੀ ਦਾ ਟਾਇਰ ਆ ਵੀਰੇ ਤੇ ਵਧੀਆ ਕੁਆਲਿਟੀ ਦਾ ਟਰੈਕਟਰ ਪਿਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਪੂਰਾ ਸਾਫ਼ ਕੰਡੀਸ਼ਨ 'ਚ ਪਿਆ ਵੀਰੇ। ਅੱਗੇ ਅੱਗੇ ਵੀਰੇ 60 ਫਾਰਮ, 2009 ਮਾਡਲ ਆ, 2,75,000 ਰੁਪਏ ਦੀ ਕੀਮਤ ਰੱਖੀ ਗਈ ਆ। ਬਾਕੀ ਵਧੀਆ ਕੰਡੀਸ਼ਨ 'ਚ ਵੀਰੇ ਟਰੈਕਟਰ ਪਿਆ ਵੀ। 97809 28008 ਮਾਲਕ ਵੀਰ ਦਾ ਫੋਨ ਨੰਬਰ ਆ ਵੀਰੇ। ਬਾਕੀ ਵਧੀਆ ਕੰਡੀਸ਼ਨ ਦਾ ਟਰੈਕਟਰ ਆ, ਦੇਖ ਸਕਦੇ ਹੋ ਵੀਡੀਓ ਵਿੱਚ।
ਅੱਗੇ ਨਿਊ ਹਾਲੈਂਡ 3630 ਵੀਰੇ, 2002 ਮਾਡਲ ਆ। ਸਾਰਾ ਟਰੈਕਟਰ ਵੀਰੇ ਓਰੀਜਨਲ ਹੈ ਇਹ, ਅਲਟਰਨੇਟਰ ਵੀ ਵੀਰੇ ਨਾਲ ਦੇ ਦਾ, PB 45 number ਆ। 2,90,000 ਰੁਪਏ ਦੀ ਕੀਮਤ ਰੱਖੀ ਗਈ ਆ। 88277 25955। ਬਾਕੀ ਵੀਰੇ 85 ਤੋਂ 90 ਪੈਸੇ ਦੇ ਟਾਇਰ ਆ ਟਰੈਕਟਰ ਦੇ। ਵਧੀਆ ਸਾਫ ਕੰਡੀਸ਼ਨ ਦਾ ਟਰੈਕਟਰ ਆ, ਦੇਖ ਸਕਦੇ ਹੋ। ਸਾਰਾ ਟਰੈਕਟਰ ਵੀਰੇ ਓਰੀਜਨਲ ਨਾਲ ਦਾ ਪੇਂਟ ਆ ਟਰੈਕਟਰ ਤੇ, ਕਿਤੋਂ ਪੇਂਟ ਨਹੀਂ ਹੋਇਆ। ਵਧੀਆ ਕੁਆਲਿਟੀ 'ਚ ਪਿਆ ਗਾ ਟਰੈਕਟਰ, ਬਾਕੀ ਤੁਸੀਂ ਦੇਖ ਸਕਦੇ ਹੋ। ਅੱਗੇ ਆ ਗਿਆ ਵੀਰੇ 855, 2005 ਮਾਡਲ ਆ, ਪੂਰਾ ਸਾਫ ਕਲਰ ਦਾ ਟਰੈਕਟਰ ਹੈਗਾ। 98145 81903 ਮਾਲਕ ਵੀਰ ਦਾ ਵੀਰੇ ਫੋਨ ਨੰਬਰ ਆ। ਬਾਕੀ ਟਰੈਕਟਰ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਬਾਕੀ ਵੀਡੀਓ ਦੇਖਣ ਲਈ ਧੰਨਵਾਦ। ਆਪਣੇ ਚੈਨਲ ਨੂੰ ਪਰ ਕਰ ਲਿਓ ਸਬਸਕ੍ਰਾਈਬ।